ਬੈਨਰ ਹੇਠ ਬੈਠੇ ਬਹੁਤ ਸਤਿਕਾਰਯੋਗ ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਸਾਹਿਬਾਨ, ਵੱਖ-ਵੱਖ ਕਿਸਾਨ ਜਥੇਬੰਦੀਆਂ, ਮੀਡੀਆ ਵਾਲੇ ਵੀਰ, ਸਾਰਿਆਂ ਨੂੰ ਫਤਿਹ ਸਾਂਝੀ ਕਰਨੀ ਹੈ, ਕਿਤੇ ਘਾਟ ਨਾ ਰਹਿ ਜਾਵੇ, ਤਕੜੇ ਹੋ ਕੇ ਫਤਿਹ ਦਾ ਜਵਾਬ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਤੁਸੀਂ ਸਰਕਾਰ ਬਣਾਈ ਸੀ ਤਿੰਨ ਚਾਰ ਸਾਲ ਪਹਿਲਾਂ, ਬੜਾ ਭਰਮ ਭੁਲੇਖਾ ਸੀ, ਇੱਕ ਬਦਲਾਅ ਲਿਆਵਾਂਗੇ, ਉਹ ਬਦਲਾਅ ਲਿਆਉਣ ਚੱਲੀ ਸੀ, ਉਹ ਸਾਡੀਆਂ ਜ਼ਮੀਨਾਂ ਖੋਹਣ ਚੱਲੀ ਸੀ।
ਤੇ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਸਪੈਸ਼ਲ ਗਰਦਾਵਰੀ ਜਿਹੜੀ ਕਰਾਈ ਜਾਊਗੀ। ਜਦੋਂ ਪਿੰਡਾਂ ਦੇ ਪਿੰਡ ਹੀ ਡੁੱਬ ਗਏ, ਫਿਰ ਗਰਦਾਵਰੀ ਦੀ ਕੀ ਜ਼ਰੂਰਤ ਆ? ਤੇ ਮਜ਼ਾਕ ਕੀਤਾ ਮੁਆਵਜ਼ੇ ਦੇ ਨਾਂ ਤੇ। ਕਣਕਾਂ ਜਿਹੜੀਆਂ ਸਾਡੀਆਂ ਗੜਿਆਂ ਦੇ ਨਾਲ ਮਾਰੀਆਂ ਗਈਆਂ, ਅੱਜ ਤੱਕ ਮੁਆਵਜ਼ਾ ਨਹੀਂ ਮਿਲਿਆ, ਜਿਹੜਾ ਬੱਕਰੇ ਤੇ ਮੁਰਗੀ ਦੇ ਮੁਆਵਜ਼ਿਆਂ ਦਾ ਐਲਾਨ ਕਰਦਾ ਸੀ। ਦੁਨੀਆ ਕਿਤੇ ਦੀ ਕਿਤੇ ਪਹੁੰਚ ਗਈ, ਪਰ ਇੱਥੇ ਹੜ੍ਹਾਂ ਦਾ ਇਲਾਜ ਨਹੀਂ ਕੀਤਾ ਜਾ ਸਕਿਆ। ਹੜ੍ਹ ਤੇ ਸੋਕਾ ਕੁਦਰਤ ਦੀ ਆਫਤ ਨਹੀਂ, ਇਹ ਪ੍ਰਬੰਧ ਦੀਆਂ ਪੈਦਾ ਕੀਤੀਆਂ ਹੋਈਆਂ ਆਫਤਾਂ ਨੇ। ਹੜ੍ਹਾਂ ਨੂੰ ਕੰਟਰੋਲ ਕਰਕੇ ਸੋਕੇ ਨੂੰ ਕੰਟਰੋਲ ਕੀਤਾ ਜਾ ਸਕਦਾ, ਪਰ ਇੱਥੇ ਨਾ ਨਹਿਰੀ ਢਾਂਚੇ ਨੂੰ ਵਿਕਸਿਤ ਕੀਤਾ ਜਾ ਰਿਹਾ ਹੈਗਾ ਤੇ ਨਾ ਹੀ ਹੜ੍ਹਾਂ ਦੀ ਰੋਕਥਾਮ ਦੀ ਸਰਕਾਰ ਕੋਈ ਪ੍ਰਬੰਧ ਜਿਹੜਾ ਕਰਨਾ ਚਾਹੁੰਦੀ ਆ, ਤੇ ਲੋਕਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਜਿਹਨੂੰ ਕਹਿੰਦੇ ਰੱਬ ਦੇ ਆਸਰੇ ਜਿਹੜਾ ਛੱਡਿਆ ਜਾ ਰਿਹਾ ਹੈਗਾ, ਤੇ ਲੋਕ ਹੀ ਲੋਕਾਂ ਦੀ ਬਾਂਹ ਫੜਦੇ ਆ। ਸਰਕਾਰ ਅੱਜ ਸਾਰੇ ਮਾਮਲਿਆਂ 'ਚ ਲਗਾਤਾਰ ਜਿਹੜੀ ਆ ਉਹ ਭੱਜ ਰਹੀ ਹੈਗੀ ਆ। ਇੱਥੇ ਚੁਣੌਤੀ ਨਹੀਂ, ਅਗਲੀ ਚੁਣੌਤੀ ਇਹ ਆ ਕਿ ਸਾਡੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਹਨੇਰਾ ਭਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਹੁਣ ਬਿਜਲੀ ਜਿਹੜੀ ਆ ਉਹਨੂੰ ਵੀ ਪ੍ਰੀਪੇਡ ਕਰਨਾ ਚਾਹੁੰਦੇ ਹੈਗੇ ਆ। ਜਿਹੜੇ ਕਿਸਾਨ ਦੀ ਫਸਲ ਛੇ ਮਹੀਨੇ ਆਉਂਦੀ ਆ, ਸਾਡੇ ਪਿੰਡਾਂ ਦੇ ਮਜ਼ਦੂਰ ਜਿਹੜੇ ਵੱਡੀ ਪੱਧਰ ਤੇ ਬੇਰੁਜ਼ਗਾਰੀ ਦਾ ਸ਼ਿਕਾਰ ਆ, ਉਹ ਚਿੱਪ ਵਾਲੇ ਪ੍ਰੀਪੇਡ ਮੀਟਰ ਨਹੀਂ ਲਵਾ ਸਕਦੇਗੇ।
ਇਹ ਆਮ ਲੋਕਾਂ ਨੇ ਜਿਹੜਾ ਜ਼ਿੰਦਗੀ 'ਚ ਚਾਨਣ ਵਾਸਤੇ ਜਾਂ ਗਰਮੀ 'ਚ ਪੱਖਾ ਚਲਾਉਣ ਵਾਸਤੇ ਬਿਜਲੀ ਵਰਤਣੀ ਆ, ਉਹਨਾਂ ਨੂੰ ਹਨੇਰੇ 'ਚ ਸਿੱਟਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਸ ਕਰਕੇ ਪੰਜਾਬ ਸਰਕਾਰ ਨੂੰ ਇਹਦਾ ਡਟਵਾਂ ਵਿਰੋਧ ਕਰਨਾ ਚਾਹੀਦਾ ਤੇ ਸੰਯੁਕਤ ਕਿਸਾਨ ਮੋਰਚਾ ਮੰਗ ਕਰਦਾ ਜੀ, ਪੂਰੇ ਮੁਲਕ 'ਚ ਅਸੀਂ ਵਿਰੋਧ ਕਰਦੇ ਹਾਂ ਕਿ ਸਮਾਰਟ ਮੀਟਰ ਜਿਹੜੇ ਪ੍ਰੀਪੇਡ ਮੀਟਰ ਆ, ਇਹ ਬਿਲਕੁਲ ਨਹੀਂ ਲੱਗਣੇ ਚਾਹੀਦੇ। ਸਰਕਾਰਾਂ ਨੂੰ ਇਸ ਲੋਕ ਵਿਰੋਧੀ ਫੈਸਲਾ ਜਿਹੜਾ ਹੈਗਾ ਉਹ ਵਾਪਸ ਲੈਣਾ ਚਾਹੀਦਾ। ਆਖਰੀ ਗੱਲ, ਕਿਉਂਕਿ ਮੇਰਾ ਸਮਾਂ ਹੋ ਗਿਆ, ਇਹਨਾਂ ਦਿਨਾਂ ਦੇ ਵਿੱਚ ਜਦੋਂ ਕਿਸਾਨਾਂ ਨੇ ਆਲੂਆਂ ਦੀ ਅੱਗੇ ਬਿਜਾਈ ਕਰਨੀ ਆ ਜਾਂ ਹੋਰ ਜਦੋਂ ਫਸਲਾਂ ਦੀ ਬਿਜਾਈ ਵਾਸਤੇ ਉਹਨਾਂ ਨੂੰ ਖਾਦਾਂ ਦੀ ਜ਼ਰੂਰਤ ਹੁੰਦੀ ਆ, ਤਾਂ ਪਹਿਲੀਆਂ ਸਿਰਫ ਪਹਿਲਾਂ ਪ੍ਰਾਈਵੇਟ ਦੁਕਾਨਾਂ ਹੀ, ਹੁਣ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਵੀ ਕਿਸਾਨਾਂ ਨੂੰ ਖਾਦ ਦੇ ਨਾਲ ਜਬਰੀ ਜਿਹੜੀਆਂ ਚੀਜ਼ਾਂ ਨੇ ਉਹ ਮੜੀਆਂ ਜਾ ਰਹੀਆਂ ਨੇ। ਖਾਦ ਦੇ ਨਾਲ ਆਹ ਲੈ ਲਓ, ਆਹ ਲੈ ਲਓ।